ਹੋਰ ਭਾਊ ਜੀ, ਰੰਗਾ ਸਿੰਘ ਕਰ ਗਿਆ ਜੀ ਚੜ੍ਹਾਈ ਫਿਰ?
ਹਾਂ, ਚਲੇ ਗਿਆ, ਛੱਡ ਗਿਆ ਰੰਗਾ ਸੋ।
ਇਹਦੇ ਉਹ ਵਲੈਤੀਏ ਮੁੰਡੇ ਨੂੰ ਕੀਤਾ ਫਿਰ ਟੈਲੀ ਟੂਲੀ ਫੋਨ?
ਨਹੀਂ ਕੀਤਾ ਨਹੀਂ ਮੈਂ, ਤੇ ਕਰ ਦਿੰਦੇ ਹਨਾ।
ਹਾਂ, ਕਰ ਦਿਓ।
ਹੈਲੋ।
ਹਾਂਜੀ।
ਪੁੱਤ ਦੀਪ ਬੋਲਦਾ?
ਹਾਂਜੀ ਹਾਂਜੀ, ਤੁਸੀਂ ਕੌਣ ਬੋਲਦੇ ਜੀ?
ਹਾਂ ਪੁੱਤ, ਮੈਂ ਨਾ ਤੇਰੇ ਪਿੰਡੋਂ ਲੰਬੜਦਾਰ ਧੰਨਾ ਸੋ ਬੋਲਦਾ।
ਹਾਂਜੀ ਹਾਂਜੀ ਚਾਚਾ ਜੀ, ਕੀ ਹਾਲ ਆ?
ਹਾਂ ਠੀਕ ਆ ਪੁੱਤ, ਠੀਕ ਆ। ਉਹ ਨਾ ਤੇਰਾ ਬਾਪੂ ਚੜ੍ਹਾਈ ਕਰ ਗਿਆ ਸੀਗਾ।
ਇੰਨੀ ਛੇਤੀ ਕੀ ਹੋ ਗਿਆ? ਹਲੇ ਕੱਲ੍ਹ ਤਾਂ ਮੇਰੇ ਨਾਲ ਗੱਲ ਹੋਈ ਸੀ।
ਤੂੰ ਜੇ ਆ ਜਾਓਗਾ ਛੇਤੀ ਫੇਰ ਅਸੀਂ ਫਿਰ ਲਾਸ਼ ਰੱਖ ਲੈਂਦੇ ਹਾਂ, ਤੇਰੇ ਆਏ ਸੰਸਕਾਰ ਕਰ ਦੇਵਾਂਗੇ।
ਨਹੀਂ ਚਾਚਾ, ਇੰਨੀ ਛੇਤੀ ਹੋਣਾ ਤਾਂ ਮੁਸ਼ਕਿਲ ਆ, ਤੁਹਾਨੂੰ ਪਤਾ ਮੇਰਾ ਕੰਮ ਦਾ ਖਲਾਰਾ ਬਹੁਤ ਆ ਇੱਥੇ। ਇੰਝ ਕਰੋ, ਤੁਸੀਂ ਸੰਸਕਾਰ ਕਰ ਦਿਓ, ਤੁਹਾਨੂੰ ਖਰਚਾ ਭੇਜ ਦਿੰਦਾ ਮੈਂ।
ਨਹੀਂ ਆਇਆ ਜਾਣਾ ਪੁੱਤ?
ਨਹੀਂ ਚਾਚਾ, ਔਖਾ।
ਚਲੋ ਠੀਕ ਆ ਪੁੱਤ, ਠੀਕ ਆ।
ਤੁਸੀਂ ਸੰਸਕਾਰ ਕਰ ਦਿਓ ਬਸ।
ਹਾਂ, ਕਰ ਦਿੰਦੇ।
ਭਾਊ ਕੀ ਕਹਿੰਦਾ ਫਿਰ?
ਕਹਿੰਦਾ ਮੇਰੇ ਤੋਂ ਨਹੀਂ ਆਇਆ ਜਾਣਾ, ਮੇਰਾ ਕੰਮ ਜ਼ਿਆਦਾ ਤੇ ਤੁਸੀਂ ਸੰਸਕਾਰ ਕਰ ਦਿਓ, ਮੈਂ ਖਰਚਾ ਕਰ ਦਿੰਦਾ।
ਖਰਚਾ ਘੱਲ ਦੇਣਾ। ਫਿਰ ਏਦਾਂ ਕਰੋ ਨੰਬਰਦਾਰ ਸਾਹਿਬ, ਇਹਦੀ ਕੁੜੀ ਨੂੰ ਟੈਲੀਫੋਨ ਲਾ ਦਿਓ ਜਿਹੜੀ ਬਾਹਰ ਆ, ਕੀ ਪਤਾ ਉਹੀ ਆ ਜੇ।
ਹਾਂ, ਉਹਨੂੰ ਲਾਉਣਾ।
ਹੈਲੋ।
ਹੈਲੋ ਪੁੱਤ, ਰਾਣੀ ਬੋਲਦੀ ਹੈ?
ਹਾਂਜੀ, ਰਾਣੀ ਬੋਲਦੀ ਹਾਂ ਜੀ।
ਪੁੱਤ, ਮੈਂ ਤੇਰੇ ਪਿੰਡੋਂ ਨੰਬਰਦਾਰ ਧੰਨਾ ਸੋ ਬੋਲਦਾ।
ਹਾਂਜੀ ਚਾਚਾ ਜੀ।
ਅ, ਹਾਂ ਠੀਕ ਆ। ਪ ਪੁੱਤ, ਤੇਰਾ ਬਾਪੂ ਪੂਰਾ ਹੋ ਗਿਆ।
ਹੈਂ, ਕੀ ਗੱਲ ਹੋ ਗਈ?
ਤੁਸੀਂ ਤੁਸੀਂ ਆ ਜਾਓਗੇ ਤੇ ਅ, ਲਾਸ਼ ਰੱਖ ਲੈਂਦੇ ਆ।
ਨਹੀਂ ਚਾਚਾ, ਇੰਨੀ ਛੇਤੀ ਆਇਆ ਨਹੀਂ ਜਾਣਾ। ਤੁਸੀਂ ਸੰਸਕਾਰ ਕਰਕੇ ਭੋਗ ਪਾ ਦਿਓ, ਮੈਂ ਖਰਚਾ ਭੇਜ ਦੂੰਗੀ।
ਅੱਛਾ।
ਤੇ ਜੋਬ ਤੋਂ ਵੀ ਨਹੀਂ ਮੈਨੂੰ ਛੁੱਟੀ ਮਿਲਣੀ।
ਠੀਕ ਆ ਪੁੱਤ, ਠੀਕ ਆ।
ਭਾਊ ਕੀ ਕਹਿੰਦੀ ਆ ਫਿਰ ਕੁੜੀ?
ਉਹ ਕਹਿੰਦੀ ਆ ਬੱਚੇ ਪੜ੍ਹਦੇ, ਨਹੀਂ ਆਇਆ ਜਾਣਾ, ਜਾਬ ਜੂਬ ਉਹਦੀ ਕੋਈ ਚੱਲਦੀ ਹੈ। ਕਹਿੰਦੀ ਸੰਸਕਾਰ ਕਰ ਦਿਓ, ਭੋਗ ਪਾ ਦਿਓ, ਇਹ ਖਰਚਾ ਕਰ ਦਿਆਂਗੇ। ਫਿਰ ਮੇਰਾ ਪਾਊ ਐ ਕਰ, ਤੂੰ ਚਾਰ ਬੰਦੇ ਚਾਹੀਦੇ ਮੋਢਾ ਦੇਣ ਨੂੰ, ਦੋ ਬੰਦੇ ਲੈ ਲੱਭ ਕੇ, ਮੈਂ ਬਹਿਣਾ ਇੱਥੇ।
ਉਹ ਵਾਹਿਗੁਰੂ, ਠੀਕ ਆ ਨੰਬਰਦਾਰ ਸਾਹਿਬ, ਮੈਂ ਦੇਖਦਾ। ਓ ਰੱਬਾ, ਚੱਲ ਗਏ।
ਕਿੱਥੋਂ ਲੱਭਾਂ ਚਾਰ ਬੰਦੇ, ਸਾਰਾ ਪਿੰਡ ਤਾਂ ਖਾਲੀ ਪਿਆ। ਭਾਊ ਜਗੀਰ ਸਿਆਂ ਘਰੇ ਆ?
ਉਹ ਕੌਣ ਆ ਗਿਆ? ਉਹ ਆ ਜਾ ਭਾਊ, ਸ਼ੁਕਰ ਹੈ।
ਹੋਰ ਭਾਊ ਜਗੀਰ ਸਿਆਂ, ਕੀ ਹਾਲ ਆ? ਭਾਊ, ਤੈਨੂੰ ਪਤਾ ਲੱਗਾ ਹੋਣਾ, ਉਹ ਆਪਣਾ ਭਾਊ ਰੰਗਾ ਸਿਉਂ ਰਾਹ ਚੜ੍ਹਾਈ ਕਰ ਗਿਆ।
ਉਹ ਮੇਰੇ ਡਾਢਿਆ ਮਾਲਕਾ।
ਤੇ ਉਹਦੇ ਮੁੰਡੇ ਤੇ ਉਹਦੇ ਕੁੜੀ ਨੇ ਸੰਸਕਾਰ ਤੇ ਆਉਣ ਤੋਂ ਜਵਾਬ ਦੇਤਾ, ਤੇ ਮੈਂ ਸਾਰਾ ਪਿੰਡ 'ਚ ਧੱਕੇ ਖਾ ਆਇਆ, ਮੈਨੂੰ ਚਾਰ ਬੰਦੇ ਨਹੀਂ ਲੱਭੇ।
ਭਾਊ, ਤੈਨੂੰ ਪਿੰਡ ਚੋਂ ਚਾਰ ਬੰਦੇ ਕੀ ਲੱਭਣੇ, ਸਾਰਾ ਪਿੰਡ ਤਾਂ ਬਾਹਰ ਗਿਆ। ਚਲਾ ਚੱਲ, ਮੈਂ ਚੱਲਦਾ ਨਾਲ ਤੇਰੇ।
ਤੇ ਨੰਬਰਦਾਰ ਸਾਹਿਬ ਵੀ ਉੱਥੇ ਬੈਠੇ ਹੋਏ ਨੇ। ਨੰਬਰਦਾਰ ਸਾਹਿਬ, ਮੈਂ ਤਾਂ ਸਾਰੇ ਪਿੰਡ 'ਚ ਗੇੜੇ ਦੇ ਲਏ, ਸਾਰੀਆਂ ਗਲੀਆਂ, ਸਾਰੇ ਘਰ ਫਰੋਲ ਲਏ, ਬਸ ਇੱਕ ਕੱਲਾ ਜਗੀਰ ਸਿੰਘ ਮਿਲਿਆ, ਹੋਰ ਕੋਈ ਬੰਦਾ ਹੀ ਨਹੀਂ ਮਿਲਿਆ।
ਲੰਬਰਦਾਰ ਸਾਹਿਬ, ਜੇ ਕਿਸੇ ਨੇ ਨਹੀਂ ਨਾ ਆਉਣਾ, ਆਪਾਂ ਸਮਾਂ ਨਾ ਖਰਾਬ ਕਰੀਏ, ਪੱਠਿਆਂ ਦੀ ਰੇਹੜੀ ਤੇ ਪਾ ਕੇ ਲੈ ਚੱਲੀਏ ਤੇ ਸੰਸਕਾਰ ਕਰ ਦਈਏ।